ਆਪਣੇ ਬੁਟੀਕ ਦੇ ਉੱਪਰ ਇੱਕ ਹੋਰ ਨਵਾਂ ਜਿਹਾ ਆਰਟੀਕਲ ਬਣ ਕੇ ਆਇਆ ਜੀ, ਜੋ ਕਿ ਸ਼ਾਰਟ ਕੁੜਤੀ ਨਾਲ ਜਾਗੋ ਦੀ ਡਰੈਸ ਹੈ ਜੀ। ਜਾਗੋ 'ਚ ਪਾਉਣ ਲਈ ਸੂਟ ਆ। ਉਹਨਾਂ ਨੇ ਮਤਲਬ ਸ਼ਾਰਟ ਕੁੜਤੀ ਬਣਵਾਈ ਆ। ਤੁਸੀਂ ਇਹਦੀ ਕਢਾਈ ਚੈੱਕ ਕਰੋ, ਬਹੁਤ ਸੋਹਣਾ ਇਹਦਾ ਵਰਕ ਹੋਇਆ ਵਾ, ਮਸ਼ੀਨ ਵਰਕ ਹੋਇਆ ਵਾ ਜੀ। ਖਾਦੀ ਦੀ ਕਮੀਜ਼ ਆ ਤੇ ਆਪਾਂ ਸ਼ਿਮਰ ਦਾ ਘੱਗਰਾ ਲਾਇਆ ਇਹਦੇ ਨਾਲ, ਬਹੁਤ ਪਿਆਰਾ ਸ਼ਿਮਰ ਦਾ ਘੱਗਰਾ, ਤੇ ਘੱਗਰੇ ਉੱਪਰ ਵੀ ਆਪਾਂ ਦੋ ਦੋ ਲੇਅਰਾਂ ਜਿਹੜੀਆਂ ਹੈਗੀਆਂ ਲੇਸ ਦੀਆਂ ਲਾਈਆਂ ਨੇ। ਤਾਂ ਇਹ ਤੁਹਾਨੂੰ ਵਿਦ ਕਮੀਜ਼, ਸਟਾਫ, ਕਢਾਈ ਸਾਰਾ ਕੁਝ ਮਿਲਾ ਕੇ ਤੁਹਾਨੂੰ ਇਹ ਪੰਜ ਹਜ਼ਾਰ ਦੇ ਵਿੱਚ ਸੂਟ ਪਊਗਾ। ਜੇਕਰ ਤੁਸੀਂ ਇਦਾਂ ਦਾ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਵੀ ਕਰਵਾ ਸਕਦੇ ਹੋ ਤੇ ਇਹ ਪੰਜ ਹਜ਼ਾਰ ਦੇ ਵਿੱਚ ਸੂਟ ਰੈਡੀ ਹੋ ਜਾਊਗਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਆ। ਫਤਿਹ ਨੇ ਖਾਣ ਲਈ ਬਿਸਕੁਟ ਦਿੱਤਾ ਹੈਗਾ, ਖਾ ਲੈਣੀ ਆ ਮੈਂ। ਤੇ ਬਾਕੀ ਇਸ ਫੁਲਕਾਰੀ ਦੀ ਜਾਣਕਾਰੀ ਵੈਸੇ ਤਾਂ ਆਪਾਂ ਦੇ ਹੀ ਚੁੱਕੇ ਆ, ਪਰ ਇਹ ਵਾਲੀ ਹੈਵੀ ਫੁਲਕਾਰੀ ਹੈ ਟੂਲ ਦੀ। ਜੇਕਰ ਕਿਸੇ ਨੇ ਟੂਲ ਦੀਆਂ ਫੁਲਕਾਰੀਆਂ ਬਣਾਉਣੀਆਂ ਨੇ, ਉਹ ਵੀ ਆਪਾਂ ਔਨ ਆਰਡਰ ਤਿਆਰ ਕਰਦੇ ਆ। ਤਾਂ ਇਹ ਆਪਣੀ ਇੱਕ ਸਟੈਂਡੀ ਤੇ ਲੱਗੀ ਹੋਈ ਹੈ ਸੋਹਣੀ ਜਿਹੀ ਟੂਲ ਦੀ ਫੁਲਕਾਰੀ, ਬਹੁਤ ਹੀ ਹੈਵੀ ਹੈ, ਇਹਦੇ ਪੱਲੇ ਬਹੁਤ ਹੈਵੀ ਹੈ। ਤੁਸੀਂ ਨੇੜੇ ਹੋ ਕੇ ਦਿਖਾ ਦਿਓ। ਇਹਦੇ ਹੈਵੀ ਪੱਲੇ ਬਣੇ ਹੋਏ ਨੇ ਤੇ ਇਹਦਾ ਬਾਰਡਰ ਬਹੁਤ ਸੋਹਣਾ ਬਣਿਆ ਹੋਇਆ ਤੇ ਇਹਦੇ ਵਿੱਚ ਇਹ ਗਲਹਿਰੇ ਪਏ ਹੋਏ ਨੇ ਜਿਹੜੇ, ਇਹ ਬਹੁਤ ਹੀ ਪਿਆਰਾ ਕੰਮ ਹੈ। ਤਾਂ ਤੁਸੀਂ ਇਹ ਵੀ ਬਣਵਾ ਸਕਦੇ ਹੋ। ਬਾਕੀ ਔਨ ਆਰਡਰ ਤੁਸੀਂ ਆਪਣੇ ਤੋਂ ਜਿੱਦਾਂ ਮਰਜ਼ੀ ਦੇ ਸੂਟ ਰੈਡੀ ਕਰਵਾ ਸਕਦੇ ਹੋ, ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਜਿਵੇਂ ਸਲੀਨ ਦੇ ਹੋ ਗਏ, ਵੈਲਵਟ ਦੇ ਹੋ ਗਏ, ਹਨਾ। ਤੇ ਬਾਕੀ ਆਪਣੇ ਕੋਲੇ ਨਵਾਂ ਨਵਾਂ ਸਟਾਕ ਆਈ ਜਾਂਦਾ, ਪਸ਼ਮੀਨਾ ਬਹੁਤ ਜ਼ਿਆਦਾ ਚੱਲ ਰਿਹਾ, ਤਾਂ ਜਿੱਦਾਂ ਦੇ ਤੁਹਾਨੂੰ ਪਸੰਦ ਆ ਤੁਸੀਂ ਉੱਦਾਂ ਦੇ ਸੂਟ ਬਣਵਾ ਸਕਦੇ ਹੋ। ਤੇ ਬਾਕੀ ਅੱਜ ਆਪਾਂ ਤੁਹਾਡੇ ਨਾਲ ਇਹੀ ਸੂਟ ਸ਼ੇਅਰ ਕਰਨਾ ਸੀ। ਬਾਕੀ ਜਿਵੇਂ ਜਿਵੇਂ ਅਪਡੇਟ ਆਪਣੇ ਬੁਟੀਕ ਤੇ ਆਈ ਜਾਊਗੀ, ਜਿਵੇਂ ਜਿਵੇਂ ਆਪਾਂ ਨਵੀਆਂ ਨਵੀਆਂ ਚੀਜ਼ਾਂ ਬਣਾਵਾਂਗੇ, ਉਵੇਂ ਉਵੇਂ ਤੁਹਾਨੂੰ ਮੇਰੇ YouTube channel ਤੇ ਉਹਦੀ ਅਪਡੇਟ ਮਿਲਦੀ ਰਹੂਗੀ, Facebook ਤੇ ਅਪਡੇਟ ਮਿਲਦੀ ਰਹੂਗੀ। ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਆਪਾਂ ਹਰ ਵਾਰ ਦਿੰਨੇ ਆ। ਤਾਂ ਇਸ WhatsApp ਨੰਬਰ ਦੇ ਉੱਪਰ ਤੁਸੀਂ ਕੋਈ ਵੀ ਸਵਾਲ ਪੁੱਛਣਾ, ਕੋਈ ਤੁਹਾਡਾ ਆਪਣਾ ਡਿਜ਼ਾਈਨ ਆ, ਤੁਸੀਂ ਆਪਣੇ ਡਿਜ਼ਾਈਨ ਨੂੰ ਸਾਡੇ ਤੋਂ ਬਣਵਾਉਣਾ ਚਾਹੁੰਦੇ ਹੋ, ਉਹਦੀ ਕਾਸਟ ਪੁੱਛਣੀ ਆ ਜਾਂ ਆਰਡਰ ਕਰਨਾ, ਤਾਂ ਵੀ ਤੁਸੀਂ ਇਸ WhatsApp ਨੰਬਰ ਤੇ ਕਰ ਸਕਦੇ ਹੋ। ਕਾਰੀਗਰ ਵੀ ਆਪਣੇ ਹੈਗੇ ਨੇ ਤੇ ਬਾਕੀ ਟੇਲਰ ਵੀ ਆਪਣੇ ਹੈਗੇ ਆ, ਤਾਂ ਆਪਣੇ ਸਟਿਚਿੰਗ ਵੀ ਅਵੇਲੇਬਲ ਆ, ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ ਤੇ ਬਾਕੀ ਜਿੱਦਾਂ ਦਾ ਮਰਜ਼ੀ ਤੁਸੀਂ ਸੂਟ ਬਣਵਾ ਸਕਦੇ ਹੋ। Thank you.